ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਮੱਝਾਂ ਲੈ ਕੇ ਆਏ ਆ, ਜਿਨ੍ਹਾਂ 'ਚ ਇੱਕ ਤੋਕੜ ਅਤੇ ਦੋ ਸੂਏ ਸਵਾਏ ਨਾਗਾ ਤੇ ਇੱਕ ਵੀਰੇ ਬੂਰੀ ਤੇ ਨਾਲ ਹੀ ਨੀਲੀ ਰਾਵੀ ਦਾ ਤੋਹਫਾ, ਜਿਹਦੀ ਮੰਗ ਤਾਂ ਬਾਹਲੀ ਆ ਪਰ ਮਿਲਦੀ ਨਹੀਂ ਕਿਤੇ। ਭਾ ਇੰਨੇ ਛੋਟੇ ਛੋਟੇ ਰਹਿਣ ਵਾਲੇ ਆ ਬਈ, ਗਾਈਆਂ ਦੇ ਮੁੱਲ 'ਚ ਤੁਹਾਨੂੰ ਮੱਝਾਂ ਮਿਲ ਜਾਣੀਆਂ, ਚੰਗੇ ਦੁੱਧ ਵਾਲੀਆਂ ਨੇ। ਬਾਕੀ ਡਿਟੇਲ ਬਾਈ ਤੋਂ ਲੈ ਦਿੰਨੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ ਵੀਰੇ।
ਤਿੰਨ ਨਾਗਾ ਜੀ।
ਤਿੰਨ ਨਾਗ ਆ ਵੀਰੇ।
ਕਿੱਧਰੋਂ ਸ਼ੁਰੂ ਕਰ?
ਜਿੱਧਰੋਂ ਵੀਰੇ ਮਰਜ਼ੀ ਕਰ ਲੈ, ਕੋਈ ਚੱਕਰ ਨਹੀਂ।
ਆ ਬੂਰੀ ਤੋਂ ਹੀ ਕਰ ਯਾਰ, ਮੈਨੂੰ ਤਾਂ ਬਹੁਤ ਪਸੰਦ ਆਈ ਆ।
ਬੂਰੀ ਤੋਂ ਕਰ। ਹਾਂ ਵੀਰੇ, ਸੂਆ ਇਹਦਾ ਮਾਲਕ ਕਹਿੰਦੇ ਦੂਜਾ ਸੂਆ, ਕੋਈ ਤੀਜਾ ਵੀ ਮੰਨ ਲਏ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਸੂਆ ਕਿੰਨਵਾਂ ਜੀ ਇਹਦਾ? ਹੂੰ ਹੂੰ
ਕਰਕੇ ਆਪਾਂ ਹਰੇਕ ਵੀਡੀਓ 'ਚ ਵੀਰੇ ਤੈਨੂੰ ਪਤਾ ਇਹ ਗੱਲ ਕਹਿੰਦੇ ਹੁੰਦੇ ਆ, ਅਗਲੇ ਨੇ ਜਿਹਨੇ ਵੀਰ ਭਰਾ ਨੇ ਪੈਸੇ ਲਾਉਣੇ ਹਨਾ, ਆਪਦੇ ਮਨ ਦੀ ਕਰੇ ਅਗਲਾ ਯਾਰ ਹਨਾ, ਸਾਡੀ ਨਾ ਮੰਨੇ ਗੱਲ ਅਗਲਾ, ਅਗਲਾ ਆਪਦੇ ਮਨ ਦੀ ਕਰੇ ਵੀਰੇ।
ਹੂੰ ਜਿਹੜਾ ਮਰਜ਼ੀ ਮੰਨ ਕੇ ਆ ਜਾਏ। ਹੂੰ
ਜਿਹਨੇ ਆਪਾਂ ਦੇ ਆਏ ਆ ਪੈਸੇ, ਅਗਲੇ ਨੇ ਪੈਸੇ ਲਾਉਣੇ ਆ ਭਰਾ ਹਨਾ।
ਹੂੰ ਠੀਕ ਆ।
ਮਾਲਕ ਦੂਜਾ ਹੀ ਕਹਿੰਦੇ ਤੀਜਾ ਸੂਆ ਮੰਨ ਕੇ ਲੈ ਲਵੇ।
ਹੂੰ
ਚਵਾਈ ਬਾਈ ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ, ਭਾਵੇਂ ਜਵਾਕ ਭਾ ਦੇਵੇ ਥੱਲੇ, ਇਹੋ ਜਿਹਾ ਚੋਣ ਲੱਗਾ ਮੈਂ ਇਹਨੂੰ ਬਾਈ।
ਹੂੰ ਇੱਕ ਨੰਬਰ।
ਅੱਖਾਂ ਮੀਟ ਕੇ ਜਿੱਥੇ ਮਰਜ਼ੀ ਮੰਗਾ ਕੇ ਅਗਲਾ ਚਵਾ ਕੇ ਉੱਥੇ ਪੈਸੇ ਦੇ ਦੇ, ਇਹ ਨਹੀਂ ਕੋਈ ਚੱਕਰ।
ਕਦੋਂ ਸੂਈ ਆ?
ਇਹਨੂੰ ਬਾਈ ਸੂਈ ਨੂੰ ਅੱਜ ਵੀਰੇ ਪੰਜਵਾਂ ਦਿਨ, ਬੂਰਾ ਕੱਟਾ ਨੀਲੀ ਰਾਵੀ ਦੇ ਇਹਦੇ ਮਗਰ।
ਬੱਚਾ ਕੀ ਆ? ਹਾਏ ਕੱਟਾ ਬਾਹਲਾ ਖਤਰਨਾਕ ਆ, ਪਿੰਕ ਨੋਜ਼ ਆ ਅੱਧੀ ਕੱਟੇ ਦੀ।
ਹਾਂ ਮੈਂ ਵੀ ਬਾਈ ਤਿਲਾਂ ਵਾਲੀ ਬੂਰੀ ਨੀਲੀ ਰਾਵੀ ਸਾਰੇ ਗਾਉਣੀ ਹੈ ਮੈਂ ਚ ਵੀ, ਥਣ ਥੁਣ ਵੀ ਐਨ ਲੱਗੇ ਵੀਰੇ।
ਸਾਰੇ ਗਾਉਣੀ ਗਾਉਣਾ। ਜੇਰ ਦੀ ਸਾਫ ਆ?
ਜੇਰ ਦੀ ਵੀਰੇ ਗਾਰੰਟੀ ਹੈ
ਕਿੰਨਾ ਦੁੱਧ ਚਵਾ ਦਾਂਗੇ?
ਵੀਰੇ। ਦੁੱਧ ਮੈਂ ਦੇ ਦੂਗੀ ਤੇਰਾਂ ਚੌਦਾਂ ਕਿਲੋ ਇਸ ਟਾਈਮ, ਜਿਹੜਾ ਅੱਜ ਸਹੀ ਕੰਡੇ ਮਾਰ ਲਏ, ਲੀਟਰ ਮਾਰ ਲਏ, ਅੱਠ ਕਿਲੋ ਤੋਂ ਬਾਹਰ ਆ ਪੰਜਵੇਂ ਦਿਨ ਚ।
ਅੱਠ ਕਿਲੋ।
ਹਾਂ ਐਵੇਂ ਦਸ ਗਿਆਰਾਂ ਕਿਲੋ ਕਹਿ ਦਈਏ ਵੀਰੇ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ।
ਇੱਥੇ ਅਗਲਾ ਬਾਲਟੀ ਲੈ ਕੇ ਆਵੇ ਕੱਢੇ ਨਾ ਤਾਂ ਫਾਇਦਾ ਕੋਈ ਨਹੀਂ।
ਫਾਇਦਾ ਕੋਈ।
ਹੁਣ ਪਾਈ ਅੱਧਾ ਕਿਲੋ ਵੱਧ ਕੱਢੂਗੀ ਇਦੋਂ ਭਰਾ।
ਹੂੰ ਤੋੜ ਕੇ ਦਿਖਾ ਦੀ ਵੀਰੇ। ਬੜੀ ਚੰਗੀ ਮੱਝ ਆ ਵੀਰੇ, ਸੂਏ ਦੀ ਕੋਈ ਜਦਾਈ ਨਹੀਂ, ਜਿਹੜਾ ਤੁਸੀਂ ਵੀਰੇ ਮਰਜ਼ੀ ਮੰਨ ਲਿਓ।
ਬਾਕੀ ਇੱਕ ਗੱਲ ਵੀਰੇ ਹੋਰ ਵੀ ਆ, ਇਹ ਨਹੀਂ ਅਗਲਾ ਕੋਈ ਕਹਿ ਦੇਵੇ ਵੀਰੇ ਵੀਡੀਓ 'ਚ ਛੋਟੀ ਲਾ ਦੀ, ਤੂੰ ਹੀ ਦੱਸ ਦੇ ਬਾਈ।
ਹੂੰ
ਮਈਆਂ ਤਿੰਨੇ ਹੀ ਕੱਦ ਕਾਠ ਵਾਲੀਆਂ ਫੁੱਲ ਬਾਈ, ਬੇਲ ਬੂਲ ਕੱਦ ਕੁੱਦ ਪੂਰੇ ਚੰਗੇ ਆ ਬਾਈ।
ਨਾ ਜੀ ਨਾ, ਮੱਝਾਂ ਚ ਆਉਂਦੀ ਆ, ਕੋਈ ਛੋਟੀਆਂ ਨਹੀਂ ਕਹਿ ਸਕਦਾ, ਮੱਝਾਂ ਚ ਆਉਂਦੀ ਆ ਜੀ।
ਇਹ ਨਾ ਕੋਈ ਅਗਲਾ ਮੰਨ ਕੇ ਲਵੇ ਵੀਡੀਓ 'ਚ ਲੱਗਦੀ ਆ।
ਹੂੰ ਹੈ ਹੀ ਚੰਗੀ ਆ ਬਈ, ਆਪਾਂ ਮਾੜੀ ਕਹਿ ਹੀ ਨਹੀਂ ਸਕਦੇ।
ਹਾਂ
ਬੱਚਾ ਮਗਰ ਕੱਟਾ ਵੀਰੇ, ਅੱਠ ਕਿਲੋ ਤੋਂ ਨੌ ਕਿਲੋ ਦੁੱਧ ਜੋਖ ਕੇ ਲੈ ਜਿਓ।
ਉਹ ਤਿਲਾਂ ਵਾਲੀ ਵੀ ਆ ਵੀਰੇ, ਨੀਲੀ ਦੀ ਵੀ ਆ, ਸਾਰੇ ਕੁਆਲਟੀਆਂ ਹੈਗੀਆਂ ਕਰਮ ਵਾਲੀ 'ਚ।
ਹੂੰ ਦੁੱਧ ਟੌਪ ਦਾ, ਥਣ ਵੀ ਬਾਹਲਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਕੋੜ ਸ਼ਾਂਕ ਭੂਰਾ ਵੀ ਨਹੀਂ ਜੀ, ਸੋਹਣਾ ਮੁੱਠੀ ਵਾਲਾ ਥਣ ਆ ਜੀ।
ਹਾਂ
ਬਾਕੀ ਬਿੰਦੀਆਂ ਤੁਸੀਂ ਸਾਰੇ ਪਿੰਡੇ ਤੇ ਵੇਖ ਸਕਦੇ ਹੋ, ਕਾਗਜ਼ੀ ਪਿੰਡਾ ਲਫਾਫੇ ਵਰਗਾ ਜੀ। ਦੁੱਧ ਬਾਈ ਦੱਸਦਾ ਕਿ ਤੇਰਾਂ ਚੌਦਾਂ ਕਿਲੋ ਪਾ ਜੂਗੀ ਜੀ। ਬਾਕੀ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਵੀਰੇ ਮੇਨ ਦੁੱਧ ਸੇਵਾ ਦਾ ਹੁੰਦਾ ਵੀਰੇ।
ਹੂੰ
ਕਹਿਣ ਨੂੰ ਅੱਜ ਵੀ ਮੈਂ ਦਸ ਕਹਿ ਦਿੰਦਾ, ਕੋਈ ਧਾਰਾ ਮਾਰ ਕੇ ਲੈ ਜਾਊ ਚਾਹੇ ਊਂ ਮੰਗਾ ਲਊ, ਉਹਦਾ ਫਾਇਦਾ ਨਹੀਂ ਵੀਰੇ।
ਹੂੰ ਹੂੰ ਹੂੰ
ਅੱਠ ਕਿਲੋ ਕਿਹਾ, ਅੱਜ ਵੀ ਵੱਧ ਕੱਢੂਗੀ ਮੈਂ ਦੁੱਧ।
ਠੀਕ ਆ।
ਹਾਂ
ਜਾਇਜ਼ ਡਿਮਾਂਡ ਜੀ।
ਵੀਰੇ ਡਿਮਾਂਡ ਤਾਂ ਜਿੰਨੀ ਮਰਜ਼ੀ ਕਰਾ ਲਾ, ਚਾਹੇ ਸਵਾ ਕਰੀ ਜਾਈਏ, ਤੀਹ ਮੰਗੀ ਜਾਈਏ, ਆਪਾਂ ਦੇਵਾਂਗੇ ਇੱਕ ਦਸ ਦੀ ਮੈਂ ਦੇ ਦੇਵਾਂਗੇ ਵੀਰੇ ਬਸ।
ਹੂੰ ਨਾ ਕਰੀਏ।
ਹਾਂ ਪਰ ਇੱਕ ਗੱਲ ਹੈਗੀ ਵੀਰੇ, ਜਿਹੜਾ ਪੈਸੇ ਲਾਊਗਾ ਅਗਲਾ ਥੱਲੇ ਬਹਿ ਗਿਆ, ਅਗਲੇ ਨੂੰ ਦੱਸੂਗੀ ਮੈਂ ਵੀ ਮੈਂ ਠੀਕ ਹੈ ਜੀ।
ਹਾਂ, ਇੱਕ ਲੱਖ ਦਸ ਹਜ਼ਾਰ ਰੁਪਇਆ ਜਾਇਜ਼ ਡਿਮਾਂਡ ਆ ਵੀਰੇ, ਅੱਸੀ ਪਚਾਸੀ ਤਾਂ ਤੋਕੜ ਹੀ ਆਉਂਦੀ ਅੱਜ ਕੱਲ।
ਕੱਦ ਵੀ ਵੀਰੇ ਹਾਂ ਇਹੋ ਜੀ ਬਾਈ ਪਚਾਸੀ ਤੋਂ ਘੱਟ ਕੇ ਨੇ ਤੋਕੜ ਵੀ ਨਹੀਂ ਦੇਣੀ ਅੱਸੀ ਤੋਂ।
ਨਹੀਂ ਦੇਣੇ।
ਤੇ ਕੱਦ ਕੁੱਦ ਵੀਰੇ ਪੂਰਾ ਕੱਦ ਵੇਲ ਫੁੱਲ ਵਧੀਆ।
ਹਾਂ, ਚੰਗੀ ਮੱਝ ਆਪਾਂ ਕਹਿ ਸਕਦੇ ਹਾਂ, ਕੋਈ ਮਾੜੀ ਨਿੰਦ ਨਹੀਂ ਸਕਦਾ ਕਿ ਇੱਥੇ ਮੱਝ ਨੂੰ, ਮੇਨ ਗੱਲ ਆ ਜਿਹੜੀ ਜੀ। ਤੇ ਜਿਹੜਾ ਦੋ ਨੰਬਰ ਨਾਗ ਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਤੀਜਾ ਸੂਆ ਮਾਲਕਾਂ ਨੇ ਦੱਸਿਆ, ਸੂਆ ਇਹਦਾ ਕੋਈ ਮੰਨ ਲਵੇ ਤੇ ਇਹਦਾ ਤੀਜਾ ਦੱਸਿਆ ਆਪਾਂ ਨੂੰ।
ਠੀਕ ਆ। ਇਹਦਾ ਸਿੰਗ ਦਾ ਇੱਕ ਪੋਪਲਾ ਲਿਆ ਵਾ।
ਪੋਪਲਾ ਲਿਆ ਵਾ ਵੀਰੇ, ਪੋਪਲਾ ਉਹਨਾਂ ਕੱਚਾ ਥਾਂ ਸੀ ਉੱਥੇ ਲਿਆ ਵਾ, ਪੋਪਲਾ ਵੀ ਆਪਣੇ ਕੋਲ ਉਹਨਾਂ ਦਾ ਪਿਆ ਦਿੱਤਾ ਵਿਆ, ਕੋਈ ਜ਼ਖਮ ਨਹੀਂ, ਕੋਈ ਕੁਛ ਨਹੀਂ, ਓਕੇ ਰਿਪੋਰਟ ਆ।
ਹੂੰ ਹੂੰ
ਬਾਕੀ ਇਹ ਵੀ ਮੈਂ ਬਾਈ ਫੁੱਲ ਚੰਗੀ ਆ।
ਵੱਜਣ ਵਾਲੀ, ਵਜਨ ਵਾਲੀ ਪੂਰੀ।
ਹਾਂ ਬਾਈ ਹੈ ਵੀ ਚੰਗੇ ਏਰੀਏ ਦੀ, ਰਾਮਪੁਰ ਏਰੀਏ ਦੀ ਮੈਂ ਆ।
ਠੀਕ ਆ। ਇਹਨੇ ਬੱਚਾ ਕੀ ਦਿੱਤਾ?
ਇਹਨੂੰ ਬਾਈ ਅਜੇ ਦੂਜਾ ਦਿਨ ਹੋ ਗਿਆ ਸੂਈ ਨੂੰ, ਇਹਦਾ ਵੀ ਕੱਟਾ ਵੀਰੇ,
ਹੂੰ ਹੂੰ
ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਠੀਕ ਆ। ਤੇ ਕਿੰਨਾ ਬੌਲਾ ਤਿਆਰ ਆ ਜੀ?
ਥੱਲੋਂ ਥੱਲੋਂ ਬਾਈ ਇਹ ਵੀ ਬਾਈ ਇਹਦੇ ਥੱਲੇ ਵੀ ਹੈਗਾ ਤਾਂ ਵੱਧ ਹੀ ਆ, ਆਪਾਂ ਅੱਠ ਹੀ ਦੱਸਣਾ ਯਾਰ ਬਾਈ।
ਹੂੰ ਹੂੰ ਹੂੰ
ਫਾਇਦਾ ਪਤਾ ਕੀ ਗੱਲ ਆ, ਗੱਲ ਅਗਲਾ ਆਵੇ ਦੁੱਧ ਭੋਰਾ ਵੱਧ ਕੱਢੇ ਉਹਦਾ ਸਵਾਦ ਹੋ ਜਾਂਦਾ ਗੱਲ ਦਾ।
ਹੂੰ
ਗੱਲ ਮੁੜ ਕੇ ਯਾਰ ਵੀ ਇਹ ਘੱਟ ਦੁੱਧ ਕੱਢਦਾ ਉਹਦਾ ਫਾਇਦਾ ਕੋਈ ਨੀ ਗਾ ਯਾਰ, ਮੁੜ ਕੇ ਸ਼ਰਮਿੰਦੇ ਜਿਹੇ ਹੁੰਦੇ ਫਿਰ ਉਹ ਐਵੇਂ ਕਹਦੀ ਆਈ ਕਰਕੇ ਆ ਜਾਂ ਗਈ ਕਰਕੇ ਆ, ਆਈ ਹੋਵੇ ਜਾਂ ਚੱਲ ਜੇ ਉੱਥੇ, ਇਦੋਂ ਵੱਧ ਹੀ ਕੱਢਣਗੀਆਂ ਦੁੱਧ।
ਹੂੰ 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 ਕਿੰਨਾ ਦੁੱਧ ਜੀ?
ਅੱਠ ਕਿੱਲੋ ਇਹਦੇ ਥੱਲੇ ਅੱਜ ਦੂਜਾ ਦਿਨ ਆ ਵੀਰੇ ਇਹਨੂੰ ਸੂਈ।
ਅੱਠ ਕਿਲੋ ਜੀ। ਹੂੰ ਤੋੜ ਕੇ ਦਿਖਾ ਦੇ, ਜੇਰ ਦੀ ਸਾਫ ਆ ਜੀ।
ਹਾਂ ਹਾਂ ਬਾਈ ਕਹਿਣ ਨੂੰ ਵੀਰੇ ਏਡੀਆਂ ਮਈਆਂ ਥੱਲੇ ਗਿਆਰਾਂ ਗਿਆਰਾਂ ਦਸ ਦਸ ਕਿੱਲੋ ਕਹੀ ਜਾਈਏ ਫਾਇਦਾ ਕੋਈ ਨਹੀਂ।
ਹੂੰ
ਜਦੋਂ ਹਜੇ ਹੁਣ ਥੋੜੀ ਕੱਢਣਾ ਬਾਈ, ਉਹਨੂੰ ਦੂਜਾ ਦੇਣਾ, ਉਹਨੂੰ ਚ ਪੰਜਵਾਂ ਦੇਣਾ ਅੱਜ। ਪਰ ਚਵਾਈ ਪਸਮਾ ਦੀਆਂ ਬਾਈ, ਜਿੱਥੇ ਮਰਜੀ ਕੋਈ ਭਾਵੇਂ ਅੱਧਾ ਪਿੰਡ ਪਾਸ ਕਰਾਈ ਜਾਵੇ ਅਗਲਾ, ਮੈਂ ਇਹ ਨਹੀਂ ਗੱਲ ਕੋਈ।
ਹੂੰ ਠੀਕ ਆ। ਪੋਪਲਾ ਲਿਆ ਵਾ ਵੀਰੇ ਇੱਕ ਸਿੰਗ ਤੋਂ ਪਹਿਲਾਂ ਦੱਸ ਦਿੰਨੇ ਆ। ਤੇ ਨਿੱਗਰ ਮੰਜਾ ਡੈਂਦਾ ਉੱਤੇ ਕਰਮ ਵਾਲੀ ਦੇ, ਇੰਨੀ ਚੌੜੀ ਚੂੜੀ ਪਈ ਆ ਵੀਰੇ।
ਜਾਨ ਜੂਨ ਚ ਬਹੁਤ ਆ ਮੈਂ, ਰੰਗ ਰੁੰਗ ਬਹੁਤ ਚੰਗਾ ਬਾਈ,
ਅੱਠ, ਹਾਂ, ਅੱਠ ਕਿਲੋ ਬੌਲੀ ਸਟਾਰਟ ਆ, ਬੱਚਾ ਇਹਦੇ ਮਗਰ ਵੀ ਕੱਟਾ, ਜੇਰ ਦੀ ਕੰਪਲੀਟ ਆ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਬਾਕੀ ਤੁਸੀਂ ਦੇਖ ਸਕਦੇ ਹੋ, ਮੱਝ ਨੇੜੇ ਤੋਂ ਦਿਖਾ ਦਿੰਨੇ ਆ, ਟੌਪ ਦਾ ਥਣ ਲੱਗਿਆ ਵਾ।
ਇਲਾਕੇ ਬਹੁਤ ਚੰਗੇ ਦੀ ਆ ਯਾਰ ਬਾਈ। ਊਂ ਵੀ ਵੈਸੇ ਵੀ ਆਪਾਂ ਐਡਰੈਸ ਵੀ ਦੇ ਦਾਂਗੇ ਅਗਲੇ ਨੂੰ, ਅਗਲੇ ਦੇ ਘਰੋਂ ਜਿੱਥੋਂ ਆਈ ਆ ਮੈਂ।
ਠੀਕ ਹੈ ਜੀ, ਚੰਗੇ ਇਲਾਕੇ ਦੇ ਦੁੱਧ ਵਾਲਾ ਨਾਗ ਕਹਿ ਸਕਦੇ ਆ।
ਵੀਰੇ ਆਪਾਂ ਤਾਂ ਚੱਲ ਨਹੀਂ ਕਹਿੰਦੇ, ਆਪਾਂ ਅਗਲੇ ਨੂੰ ਕਹਿ ਅਗਲਾ ਕਹਿੰਦਾ ਅੱਜ ਅੱਠ ਦੱਸੀ ਜਾਣੇ ਤਾਂ ਕਹਿੰਦਾ ਸਤਾਰਾਂ ਅਠਾਰਾਂ ਕਿੱਲੋ ਹੀ ਮਾਲਕ ਕਹਿੰਦਾ ਦੁੱਧ ਚੋਂਦੇ ਆ ਅਸੀਂ। ਪਰ ਆਪਾਂ ਨਹੀਂ ਕਹਿੰਦੇ ਵੀਰੇ, ਅਗਲਾ ਸੇਵਾ ਕਰੂਗਾ ਚਊਗਾ, ਅਗਲੇ ਦੀ ਸਾਂਭੀ ਵੀ ਆ ਹਨਾ।
ਅੱਛਾ। ਹੂੰ ਹੂੰ
ਆਪਾਂ ਤਾਂ ਬਾਈ ਜਿਹੜਾ ਇਸ ਟਾਈਮ ਉਹ ਦੱਸਦੇ ਆ ਬਾਈ, ਜੇ ਅਗਲਾ ਇਹ ਵੀ ਨਾ ਪੱਠੇ ਪਾਏ ਇਹ ਵੀ ਨਹੀਂ ਦੇਣਾ ਅਗਲੇ ਦੇ ਘਰੇ ਹਨਾ।
ਠੀਕ ਆ। ਇਹ ਵੀ ਨਹੀਂ ਦੇਣਾ ਫੇਰ ਤਾਂ ਕਾਹਦਾ, ਫਿਰ ਤਾਂ ਪਾਈਆ ਵੀ ਨਹੀਂ ਦੇਣਾ ਵੀਰੇ ਇਹਨੇ।
ਹਾਂ
ਤੇ ਇਹਦਾ ਛੋਟਾ ਜਿਹਾ ਭਾ।
ਇਹਦਾ ਵੀਰੇ ਭਾਅ ਜਿੰਨਾ ਮਰਜ਼ੀ ਮੰਗਾ ਲਾ, ਮੈਂ ਇਹ ਵੀ ਬਹੁਤ ਚੰਗੀ ਆ, ਭਾਵੇਂ ਐਵੇਂ ਲੋਕਾਂ ਨੂੰ ਡੇਢ ਵੀ ਮੰਗੀ ਜਾਈਏ ਵੀਰੇ ਉਹਦਾ ਫਾਇਦਾ ਕੋਈ ਨਹੀਂ ਹਨਾ ਵੀਰੇ।
ਹੂੰ ਹੂੰ
ਮੈਂ ਇਹਦਾ ਵੀ ਮੁੱਲ ਇੱਕ ਦਸ ਹੀ ਆ, ਜੋੜਾ ਕੋਈ ਮਾਣ ਤਾਣ ਮਾੜਾ ਮੋਟਾ ਕਰ ਦਿਆਂਗੇ।
ਜੋੜਾ ਜੀ।
ਉਹ ਮਈਆਂ ਦਾ ਬਾਈ ਮੁੱਲ ਨਹੀਂ ਕੀਤੇ, ਬਸ ਦੇਣ ਲੈਣ ਵਾਲੀਆਂ ਗੱਲਾਂ।
ਹੂੰ ਹੂੰ
ਜਦੋਂ ਥੱਲੇ ਬਹਿ ਵੀਰੇ, ਜਿਹੜਾ ਥੱਲੇ ਆ ਕੇ ਬਹਿ ਗਿਆ ਨਾ, ਕੋਈ ਡੈਰੀ ਵਾਲਾ ਚਾਹੇ ਕੋਈ ਵੇਚਣ ਵਾਲਾ ਚਾਹੇ ਰੱਖਣ ਵਾਲਾ, ਐ ਨਹੀਂ ਵੀ ਥੱਲੋਂ ਬਹਿ ਕੇ ਕਹੂਗਾ ਸਾਲਾ ਵੀ ਯਾਰ ਰੂਹ ਖੁਸ਼ ਕਰ ਦੂਗੀਆਂ।
ਗਾਈਆਂ ਵਰਗਾ ਹਵਾਨਾ, ਸਵਾਦ ਨਹੀਂ ਆਇਆ। ਠੀਕ ਆ।
ਨਾਲੇ ਜਿਹੜਾ ਦੁੱਧ ਕਿਹਾ ਉਦੋਂ ਬਾਈ ਪਾਈਆ ਪਾਈਆ ਅੱਧਾ ਅੱਧਾ ਕਿਲੋ ਵੱਧ ਹੋਊਗਾ।
ਘੜਦਾ।
ਹਾਂ ਇਹ ਨਹੀਂ ਹੈਗਾ ਆਪਾਂ ਕਹਿ ਸਕਦੇ ਅਗਲੇ ਨੂੰ ਬਾਈ ਓਪਰਾ ਕਰ ਗਈ ਜਾਂ ਕੁਛ,
ਠੀਕ ਆ।
ਹੂੰ, ਠੀਕ ਆ।
ਵੱਧ ਹੋਊਗਾ।
ਜਿਹੜਾ ਦੋ ਨੰਬਰ ਆ, ਸੌਰੀ ਤਿੰਨ ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਤਿੰਨ ਨੰਬਰ ਵੀਰੇ ਤੀਜਾ ਸੂਆ ਸੂਆ ਬਾਈ।
ਠੀਕ ਆ।
ਫੇਰ ਆਪਾਂ ਬਾਰ-ਬਾਰ ਹਰੇਕ ਗੱਲ ਅਗਲੇ ਨੂੰ ਕਹਿੰਦੇ ਹੁੰਦੇ, ਅਗਲਾ ਕਹਿੰਦਾ ਇਹ ਦੂਜਾ ਤੀਜਾ ਹੀ ਕਹਿੰਦੇ ਵਪਾਰੀ, ਆਪਾਂ ਨਹੀਂ ਕਹਿੰਦੇ ਬਾਈ, ਜਿਵੇਂ ਅਗਲਾ ਦੱਸਦਾ, ਭਾਵੇਂ ਕੋਈ ਦਸਵਾਂ ਮੰਨ ਲੇ ਚਾਹੇ ਦੂਜਾ ਮੰਨ ਲੇ, ਮਾਲਕਾਂ ਨੇ ਤੀਜੇ ਸੂਏ ਦੱਸ।
ਹੂੰ ਹੂੰ ਠੀਕ ਆ। ਤੋਕੜੀ ਆ,
ਤੋਕੜ ਆ ਵੀਰੇ, ਕੱਦ ਕਾਠ ਮੈਂ ਦਾ ਪਿੰਡਾ ਪੁੰਡਾ ਬਹੁਤ ਚੰਗਾ। ਇਹਨੂੰ ਵੀਰੇ ਆ ਜਿਹੜੀ ਪੱਚੀ ਤਰੀਕ ਆਪਦੇ ਖਾਸ ਬੰਦਿਆਂ ਕੋਈ ਆਈ ਆ, ਪੱਚੀ ਤਰੀਕ ਨੂੰ ਮਹੀਨਾ ਹੋਣਾ ਹੈ।
ਚੰਗੀ ਆ। ਹੂੰ, ਠੀਕ ਆ।
ਆਹ ਪੱਚੀ ਤਰੀਕ ਨੂੰ ਬਣੀ ਹੈਗੀ ਆ, ਛੇ ਕਿਲੋ ਦੁੱਧ ਆ, ਥਾਪੀ ਤੇ ਮਿਲਦੀ ਹੈ।
ਹੂੰ, ਠੀਕ ਠੀਕ
ਥੱਲੇ ਥੁੱਲੇ ਦੀ ਮੈਂ ਬਾਈ ਇਹ ਵੀ ਸਾਫ਼ ਬਹੁਤ,
ਠੀਕ ਆ। ਤੋਰ ਦਿਓ ਜੀ ਇਹ ਵੀ।
ਭਾਵੇਂ ਅੱਠ ਕਿਲੋ ਹੀ ਕਹਿ ਦਈਏ ਬਾਈ ਵੀਡੀਓ ਤੇ ਜਿਹੋ ਜਿਹਾ ਲੇਵਾ ਇਹਦਾ, ਪਰ ਆਪਾਂ ਅਗਲੇ ਨੇ ਬਈ ਜੋ ਥੱਲੇ ਆ ਕੇ ਬਹਿਣਾ ਉਹਦਾ ਫਾਇਦਾ ਕੋਈ ਨਹੀਂ ਹਨਾ।
ਹੂੰ, ਇਹ ਤਾਂ ਗੱਲ ਹੈਗੀ। ਚੰਗੀ ਆ ਵੀਰੇ ਮੱਝ, ਵਜਨ ਵਜਨ
ਉਹ ਯਾਰ ਵੀਰੇ ਲੈ ਤਾਂ ਅਗਲੇ ਨੇ ਘੱਟ ਕਹਿਣ ਤੇ ਵੀ ਦੁੱਧ ਹੁੰਦਾ, ਐਵੇਂ ਕੋਈ ਫਾਇਦਾ ਉਹਦਾ ਹੈ ਨਹੀਂਗਾ, ਝੂਠ ਮਰੀ ਗਈ ਆ ਵੀਰੇ।
ਅੱਠ ਕਿਲੋ ਇਹਦੇ ਥੱਲੇ ਆ, ਛੇ ਕਿਲੋ ਜੀ।
ਛੇ ਕਿਲੋ ਵੀਰੇ, ਮੈਂ ਕਿਹਾ ਵੀ ਲੇਵਾ ਇਹੋ ਜਿਹਾ ਭਾਵੇਂ ਅੱਠ ਨੌ ਕਿਲੋ ਹੀ ਕਹਿ ਦਈਏ।
ਠੀਕ ਆ, ਠੀਕ ਆ। ਛੇ ਕਿਲੋ ਜੋਖ ਕੇ ਲੈ ਜੇ। ਮਿਲਦੀ ਕਿਵੇਂ ਆ ਵੀਰੇ?
ਥਾਪੀ ਦੇ ਵੀਰੇ ਦੋਨੇ ਬੱਚਾ ਹੈ ਨਹੀਂਗਾ ਵੀਰੇ ਥਾਪੀ ਦੇ।
ਦੋਨੇ ਟਾਈਮ ਬੱਚਾ ਹੈ ਨਹੀਂ। ਠੀਕ ਆ। ਥਾਪੀ ਤੇ ਬਾਈ ਕਹਿੰਦਾ ਮਿਲਦੀ ਆ, ਛੇ ਕਿਲੋ ਦੁੱਧ ਆ, ਚੰਗਾ ਵਜਨ ਮੌਜੂਦ ਆ।
ਵੱਡੀ ਬੁੱਢੀ ਇਹ ਵੀ ਮੈਂ ਚੰਗੀ ਆ ਬਾਈ,
ਗੱਬਣ ਰਹਿ ਗਈ ਤਾਂ ਤੁਹਾਨੂੰ ਵੀ ਪਤਾ ਬਈ ਚੰਗੀ ਕੀਮਤ ਦੀ ਮੱਝ ਤਿਆਰ ਹੋ ਜੂਗੀ। ਉਹ ਤੁਹਾਡੀ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਮੋਟਾ ਥਣ ਲੱਗਿਆ ਵਾ ਤੇ ਇਹਦੀ
ਬਿੱਲੀਆਂ ਅੱਖਾਂ ਦੀ ਆ ਯਾਰ ਬਾਈ, ਅੱਖਾਂ ਅੱਖਾਂ ਬਹੁਤ ਸੋਹਣੀਆਂ ਮੈਂ ਦੀਆਂ, ਫੁੱਲ ਕੁਆਲਿਟੀ ਕੁਆਲਿਟੀ ਦੀ ਆ ਮੈਂ ਜਿਹਨੇ ਬਾਈ ਬਣਾ ਲਈ ਰਹਿ ਗਈ, ਚੱਲ ਵੀ ਕਰਮ ਵਾਲੀ ਇਹ ਉਹਦੇ ਤੇ ਰਹਿ ਗਈ।
ਹੂੰ ਕੁਆਲਿਟੀ ਵਾਲੀ ਆ, ਸਹੀ ਗੱਲ ਹੈ। ਹਾਂ, ਚਾਰ ਪੈਸੇ ਦੇਣ ਵਾਲੀ ਆ।
ਹਾਂ,
ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀ ਜਾਇਜ਼ ਜੀ ਆ ਵੀਰੇ, ਇਹਦੀ ਡਿਮਾਂਡ ਬਾਹਲੀ ਨਹੀਂ ਗੀ ਕੋਈ।
ਹੂੰ,
ਇਹ ਵੀਰੇ ਅਠਵੰਜਾ ਹਜ਼ਾਰ ਦੀ ਮੈਂ ਦੇ ਦਿਆਂਗੇ ਆਪਾਂ।
ਅਠਵੰਜਾ ਹਜ਼ਾਰ ਦੀ।
ਹਾਂ,
ਠੀਕ ਆ। ਇਹ ਬਾਈ ਕਹਿੰਦਾ ਅਠਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ। ਭਾ ਛੋਟੇ ਛੋਟੇ ਹੀ ਆ, ਚੰਗੀਆਂ ਚੀਜ਼ਾਂ ਨੇ ਜੀ। ਬਾਕੀ ਤਿੰਨਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਊ।
ਮਈਆਂ ਵੀਰੇ ਤਿੰਨੇ ਹੀ ਨਹੀਂ ਮਾੜੀਆਂ, ਤਿੰਨੇ ਹੀ ਚੰਗੀਆਂ, ਬਾਕੀ ਵਾਲੇ ਪਸੰਦ ਆ, ਪਰ ਇਹ ਨਹੀਂ ਗੱਲ ਵੀ ਕੋਈ ਕਿਸੇ ਪਾਸਾ ਚੱਕਦੀ ਹੋਊ, ਕੋਈ ਚਵਾਈ ਦਾ ਹੋਊਗਾ ਮਾੜੀ, ਇੰਨੇ ਟੌਪ ਦੀਆਂ ਮਈਆਂ।
ਹੂੰ, ਟੌਪ ਦੀ ਹੈ ਜੀ।
ਹਾਂ।
ਬਾਕੀ ਚੰਗੇ ਨਗ ਆ, ਜਿਹਨੂੰ ਨਗ ਕੋਈ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।